ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 279 ਤੋਂ ਲੈ ਕੇ 281 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਇਹ 13ਵੀਂ ਅਸ਼ਟਪਦੀ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਇੱਕ ਗੱਲ ਹੋਰ ਸੰਗਤ ਜੀ, ਅੱਜ ਅਸ਼ਟਪਦੀ ਦੇ ਵਿੱਚ ਸੰਤ ਦੀ ਨਿੰਦਾ ਬਾਰੇ ਹੈ ਤੇ ਥੋੜ੍ਹਾ ਜਿਹਾ ਆਪਾਂ ਵਿਚਾਰ ਕਰੀਏ ਕਿ ਸੰਤ ਕਹਿੰਦੇ ਕਿਹਨੂੰ ਨੇ, ਹੈ ਨਾ? ਜਿਸ ਤਰ੍ਹਾਂ ਆਪਾਂ ਸਾਰੇ ਆਮ YouTube 'ਤੇ ਜਾਂ ਹੋਰ ਸੁਣਦੇ ਹੈਗੇ ਆ ਕਿ ਬਹੁਤ ਸਾਰੇ ਵੀਰਾਂ ਨੇ ਆਪਣੇ ਨਾਂ ਦੇ ਅੱਗੇ ਸੰਤ ਲਾਇਆ ਹੋਇਆ ਹੈ ਨਾ, ਅਤੇ ਅਸਲ ਵਿੱਚ ਗੁਰਬਾਣੀ ਦੇ ਅਨੁਸਾਰ ਉਹ ਸੰਤ ਹੈ ਜਾਂ ਨਹੀਂ ਹੈ, ਇਹ ਆਪਾਂ ਗੁਰਬਾਣੀ ਦੇ ਹਿਸਾਬ ਨਾਲ ਨਿਰਣਾ ਕਰ ਸਕਦੇ ਹਾਂ। ਜਿਸ ਤਰ੍ਹਾਂ ਵਾਹਿਗੁਰੂ ਵੱਲੋਂ ਜੋ ਥੋੜ੍ਹੀ ਮੋਟੀ ਮੱਤ ਦਿੱਤੀ ਹੈ, ਪਤਾ ਨਹੀਂ ਇਸ ਜੀਵਨ ਦੇ ਵਿੱਚ ਕਿਸੇ ਸੰਤ ਦੇ ਦਰਸ਼ਨ ਹੋਣੇ ਨੇ ਕਿ ਨਹੀਂ। ਜਦੋਂ ਹੁਣ ਸੰਤ ਦੀ ਅਸਲੀ ਪਰਿਭਾਸ਼ਾ ਗੁਰਬਾਣੀ ਤੋਂ ਸਮਝ ਲੱਗੀ ਆ, ਵੱਡੇ ਭਾਗ ਹੋਣਗੇ ਜੇ ਕਿਸੇ ਸੰਤ ਦੇ ਦਰਸ਼ਨ ਹੋ ਜਾਣ ਜ਼ਿੰਦਗੀ ਵਿੱਚ, ਇਹ ਵੀ ਵਾਹਿਗੁਰੂ ਵੱਲੋਂ ਹੀ ਆ। ਹਾਂਜੀ, ਸੰਤ ਜਿਸ ਤਰ੍ਹਾਂ ਆਪਾਂ ਗੁਰਬਾਣੀ ਨੇ ਦੱਸਿਆ ਹੈ ਕਿ ਜੋ ਸੰਤ ਹੈ ਉਹਦੇ ਲਈ ਦੁੱਖ ਸੁੱਖ ਇੱਕ ਸਮਾਨ ਹੈ, ਉਹਦੇ ਲਈ ਖੁਸ਼ੀ ਗਮੀ ਇੱਕ ਸਮਾਨ ਹੈ, ਉਹਦੇ ਲਈ ਮਿੱਟੀ ਸੋਨਾ ਇੱਕ ਸਮਾਨ ਹੈ। ਉਹਦਾ ਆਪਣਾ ਕੋਈ ਸੰਸਾਰਿਕ ਦੁਨਿਆਵੀ ਰਿਸ਼ਤੇਦਾਰ ਨਹੀਂ ਹੁੰਦਾ, ਉਹਦੇ ਲਈ ਸਾਰੇ ਇੱਕ ਸਮਾਨ ਹੋ ਜਾਂਦੇ ਨੇ। ਉਹਨੂੰ ਆਪਣੇ ਬੱਚੇ ਅਤੇ ਗੁਆਂਢੀ ਦੇ ਬੱਚੇ ਵਿੱਚ ਕੋਈ ਫਰਕ ਨਹੀਂ, ਦੋਨੋਂ ਡੁੱਬਣ ਲੱਗੇ ਨੇ ਤਾਂ ਉਹ ਮਤਲਬ ਆਪਣੇ ਨਾਲੋਂ ਪਹਿਲਾਂ ਗੁਆਂਢੀ ਦੇ ਬੱਚੇ ਨੂੰ ਬਚਾਏਗਾ। ਮਤਲਬ ਉਹਦੇ ਵਿੱਚ ਕੋਈ ਮੇਰ ਤੇਰ ਨਹੀਂ ਹੈ। ਸੰਤ ਉਹ ਹੈ ਜੋ ਪਰਮਾਤਮਾ ਦਾ ਰੂਪ ਹੋ ਗਿਆ, ਜਿਹਦੇ ਲਈ ਸਾਰਾ ਜਹਾਨ ਇੱਕ ਬਰਾਬਰ ਹੈ, ਜਿਹਨੂੰ ਨਾ ਕੋਈ ਦੁੱਖ ਆ ਨਾ ਕੋਈ ਭੁੱਖ ਆ, ਮਤਲਬ ਉਹ ਸੰਤ ਹਨ। ਸੰਤ ਨੂੰ ਇਸ ਤਰ੍ਹਾਂ ਨਹੀਂ ਕਿ ਉਹਨੇ ਘਰ-ਬਾਰ ਛੱਡਿਆ ਤੇ ਫਿਰ ਉਹਨੇ ਚੇਲੇ ਬਣਾ ਲਏ, ਉਹਨੇ ਘਰ ਛੱਡਿਆ ਤੇ ਫਿਰ ਉਹਨੇ ਵੱਡੇ ਮਤਲਬ ਆਸ਼ਰਮ ਬਣਾ ਲਏ। ਆਪਾਂ ਸਾਰੇ ਭਲੀ ਭਾਂਤ ਇਹਨਾਂ ਗੱਲਾਂ ਤੋਂ ਜਾਣੂ। ਇਸ ਲਈ ਸੰਗਤ ਜੀ, ਅਸ਼ਟਪਦੀ ਵਿੱਚ ਉਸ ਸੰਤ ਦੀ ਗੱਲ ਕੀਤੀ ਗਈ ਹੈ ਜਿਸ ਸੰਤ ਦੇ ਪਤਾ ਨਹੀਂ ਪਰਮਾਤਮਾ ਜਾਣੇ ਕਿ ਜ਼ਿੰਦਗੀ ਵਿੱਚ ਦਰਸ਼ਨ ਹੋ ਸਕਣਗੇ। ਆਓ ਜੀ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਸ਼ਲੋਕ। ਸੰਤ ਸਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜਾ ਜੀਵ ਸੰਤ ਸਰਨ ਜੋ ਜਨ ਪਰੇ, ਜਿਹੜਾ ਵੀ ਕਹਿੰਦੇ ਜੀਵ ਸੰਤ ਦੀ ਸ਼ਰਨ ਵਿੱਚ ਆ ਜਾਂਦਾ, ਉਹ ਕਹਿੰਦੇ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਤਰ ਜਾਂਦਾ ਹੈ। ਫਿਰ ਕਹਿੰਦੇ ਜੋ ਸੰਤ ਦੀ ਨਿੰਦਾ ਕਰਦੇ ਨੇ, ਕਹਿੰਦੇ ਉਹ ਜਨਮ ਮਰਨ ਦੇ ਚੱਕਰ ਵਿੱਚ ਪੈ ਜਾਂਦੇ ਨੇ। ਸੰਤ ਦੀ ਨਿੰਦਾ ਕਰਨੀ ਬਹੁਤ ਮਾੜੀ ਆ। ਅਸ਼ਟਪਦੀ। ਸੰਤ ਕੈ ਦੂਖਨ ਆਰਜਾ ਕਟੈ, ਸੰਤ ਕੈ ਦੂਖਨ ਜਮ ਤੇ ਨਹੀਂ ਛੁਟੈ। ਕਹਿੰਦੇ ਜੋ ਕੋਈ ਸੰਤ ਦੀ ਨਿੰਦਾ ਕਰਦਾ ਨਾ, ਕਹਿੰਦੇ ਉਹਦੀ ਆਰਜਾ, ਉਹਦੀ ਉਮਰ ਵਿਅਰਥ ਜਾਂਦੀ ਆ। ਫਿਰ ਕਹਿੰਦੇ ਉਹ ਜਮ ਦੀ ਮਾਰ ਤੋਂ ਵੀ ਨਹੀਂ ਛੁੱਟ ਸਕਦਾ। ਸੰਤ ਕੈ ਦੂਖਨ ਸੁਖ ਸਭ ਜਾਏ, ਸੰਤ ਕੈ ਦੂਖਨ ਨਰਕ ਮਹਿ ਪਾਏ। ਸੰਤ ਦੀ ਨਿੰਦਾ ਕਰਨ ਵਾਲੇ ਨੂੰ ਕਹਿੰਦੇ ਕੋਈ ਸੁੱਖ ਨਹੀਂ ਮਿਲਦਾ, ਉਹਨੂੰ ਦੁੱਖ ਹੀ ਸਹਾਰਨੇ ਪੈਂਦੇ ਨੇ। ਸੰਤ ਕੈ ਦੂਖਨ ਮਤ ਹੋਏ ਮਲੀਨ, ਸੰਤ ਕੈ ਦੂਖਨ ਸੋਭਾ ਤੇ ਹੀਨ। ਸੰਤ ਦੀ ਬੁਰਾਈ ਕਰਨ ਦੇ ਨਾਲ ਆਪਣੀ ਜਿਹੜੀ ਮੱਤ ਆ ਮੈਲੀ ਹੋ ਜਾਂਦੀ ਆ ਤੇ ਸੰਤ ਦੀ ਨਿੰਦਿਆ ਕਰਨ ਦੇ ਨਾਲ ਵਡਿਆਈ ਵੀ ਖੁੱਸ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਸੰਤ ਕੇ ਹੱਤੇ ਕੋ ਰਖੇ ਨਾ ਕੋਏ, ਸੰਤ ਕੈ ਦੂਖਨ ਥਾਨ ਭ੍ਰਸ਼ਟ ਹੋਏ। ਕਹਿੰਦੇ ਜੋ ਸੰਤ ਨੇ ਦੁਰਕਾਰ ਦਿੱਤਾ, ਜੋ ਉਸ ਨੂੰ ਕਹਿੰਦੇ ਕੋਈ ਸਹਾਰਾ ਨਹੀਂ ਦੇ ਸਕਦਾ। ਸੰਤ ਦੀ ਕਹਿੰਦੇ ਨਿੰਦਾ ਕਰਨ ਦੇ ਨਾਲ ਸਾਡਾ ਹਿਰਦੇ ਰੂਪੀ ਸਥਾਨ ਆ, ਕਹਿੰਦੇ ਉਹ ਭ੍ਰਸ਼ਟ ਹੋ ਜਾਂਦਾ ਹੈ। ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਭੀ ਤਰੈ। ਫਿਰ ਵੀ ਕਹਿੰਦੇ ਸੰਤ ਜੇ ਕਹਿੰਦੇ ਕਿਸੇ ਤੇ ਕਿਰਪਾ ਕਰ ਦੇਣ ਨਾ, ਉਹ ਨਿੰਦਕ ਵੀ ਨਾਨਕ ਜੀ ਕਹਿੰਦੇ ਸੰਤ ਦੀ ਕਹਿੰਦੇ ਸੰਗਤ ਦੇ ਵਿੱਚ ਰਹਿ ਕੇ ਉਹ ਨਿੰਦਕ ਵੀ ਤਰ ਜਾਂਦਾ ਹੈ। ਸੰਤ ਕੈ ਦੂਖਨ ਤੇ ਮੁਖ ਭਵੈ, ਸੰਤਨ ਕੈ ਦੂਖਨ ਕਾਗ ਜਿਉ ਲਵੈ। ਕਹਿੰਦੇ ਜੋ ਸੰਤਾਂ ਦੀ ਕਹਿੰਦੇ ਨਿੰਦਿਆ ਕਰਦੇ ਨੇ ਨਾ, ਕਹਿੰਦੇ ਉਹਨਾਂ ਦਾ ਮੁਖ ਭ੍ਰਸ਼ਟ ਹੋ ਜਾਂਦਾ ਹੈ। ਕਹਿੰਦੇ ਉਹ ਇਸ ਤਰ੍ਹਾਂ ਨੇ ਜਿਵੇਂ ਕਾਂ ਹਰ ਵਕਤ ਕਾਂ ਕਾਂ ਕਰਦਾ ਰਹਿੰਦਾ ਨਾ, ਉਹ ਇਸ ਤਰ੍ਹਾਂ ਕਹਿੰਦੇ ਬੋਲਦੇ ਨੇ। ਸੰਤਨ ਕੈ ਦੂਖਨ ਸਰਪ ਜੋਨ ਪਾਏ, ਸੰਤ ਕੈ ਦੂਖਨ ਤ੍ਰਿਗਦ ਜੋਨ ਕਿਰਮਾਏ। ਸੰਤ ਦੀ ਨਿੰਦਾ ਕਰਨ ਵਾਲਾ ਸੱਪ ਦੀ ਜੂਨੀ ਵਿੱਚ ਪੈਂਦਾ ਹੈ ਤੇ ਹੋਰ ਕਿਰਮ ਛੋਟੇ ਛੋਟੇ ਨਿੱਕੇ ਨਿੱਕੇ ਕੀੜਿਆਂ ਦੀ ਜੂਨ ਵਿੱਚ ਪੈਂਦਾ ਹੈ। ਸੰਤਨ ਕੈ ਦੂਖਨ ਤ੍ਰਿਸ਼ਨਾ ਮਹਿ ਜਲੈ, ਸੰਤ ਕੈ ਦੂਖਨ ਸਭ ਕੋ ਛਲੈ।
ਸੰਤ ਦੀ ਨਿੰਦਾ ਕਰਨ ਵਾਲਾ ਹਮੇਸ਼ਾ ਤ੍ਰਿਸ਼ਨਾ ਦੇ ਵਿੱਚ ਰਹਿੰਦਾ ਹੈ, ਉਹਦੀ ਤ੍ਰਿਸ਼ਨਾ ਦੀ ਅੱਗ ਨਹੀਂ ਖਤਮ ਹੁੰਦੀ। ਜੋ ਸੰਤ ਦੀ ਨਿੰਦਾ ਕਰਦਾ, ਉਹ ਸਾਰਿਆਂ ਨੂੰ ਹੀ ਧੋਖਾ ਦਿੰਦਾ ਹੈ। ਸੰਤ ਕੈ ਦੂਖਨ ਤੇਜ ਸਭ ਜਾਏ, ਸੰਤ ਕੈ ਦੂਖਨ ਨੀਚ ਨੀਚਾਏ। ਸੰਤ ਦੀ ਨਿੰਦਾ ਕਰਨ ਵਾਲੇ ਦਾ ਸਾਰਾ ਤੇਜ ਪ੍ਰਤਾਪ ਖਤਮ ਹੋ ਜਾਂਦਾ ਹੈ, ਉਹ ਮਹਾ ਨੀਚ ਬਣ ਜਾਂਦਾ ਹੈ। ਸੰਤ ਕਾ ਦੋਖੀ ਕਾ ਥਾਉ ਕੋ ਨਾਹੇ, ਨਾਨਕ ਸੰਤ ਪਾਵੈ ਤਾਂ ਓਏ ਵੀ ਗਤ ਪਾਹੇ। ਸੰਤ ਦੀ ਨਿੰਦਾ ਕਰਨ ਵਾਲੇ ਨੂੰ ਕੋਈ ਆਸਰਾ ਨਹੀਂ ਮਿਲਦਾ, ਪਰ ਨਾਨਕ ਜੀ ਕਹਿੰਦੇ ਨੇ ਜੇ ਸੰਤ ਨੂੰ ਕਹਿੰਦੇ ਭਾ ਜਾਵੇ ਤਾਂ ਉਹ ਨਿੰਦਾ ਕਰਨ ਵਾਲਾ ਜੀਵ ਵੀ ਗਤੀ ਪ੍ਰਾਪਤ ਕਰ ਲੈਂਦਾ ਹੈ, ਉੱਚੀ ਅਵਸਥਾ ਪ੍ਰਾਪਤ ਕਰ ਲੈਂਦਾ ਹੈ। ਸੰਤ ਕਾ ਨਿੰਦਕ ਮਹਾ ਅਤਤਾਈ, ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ। ਕਹਿੰਦੇ ਸੰਤਾਂ ਦੀ ਨਿੰਦਾ ਕਰਨ ਵਾਲਾ ਵੱਡਾ ਪਾਪੀ ਹੁੰਦਾ ਹੈ, ਉਹਨੂੰ ਕਿਤੇ ਵੀ ਢੋਈ ਨਹੀਂ ਮਿਲਦੀ ਹੈ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਕਹਿੰਦੇ ਜਿਹੜਾ ਸੰਤਾਂ ਦੀ ਨਿੰਦਾ ਕਰਦਾ ਨਾ ਕਿ ਵੱਡਾ ਜ਼ਾਲਮ ਹੁੰਦਾ, ਕਹਿੰਦੇ ਉਹਨੂੰ ਪਰਮਾਤਮਾ ਨੇ ਹੀ ਦੁਰਕਾਰਿਆ ਹੁੰਦਾ। ਸੰਤ ਕਾ ਨਿੰਦਕ ਰਾਜ ਤੇ ਹੀਨ, ਸੰਤ ਕਾ ਨਿੰਦਕ ਦੁਖੀਆ ਅਰ ਦੀਨ। ਕਹਿੰਦੇ ਜਿਹੜਾ ਸੰਤ ਦੀ ਨਿੰਦਾ ਕਰਦਾ ਨਾ, ਉਹਨੂੰ ਕੋਈ ਵੱਡਾ ਰਾਜ ਭਾਗ ਨਹੀਂ ਮਿਲਦਾ ਹੈਗਾ, ਹਮੇਸ਼ਾ ਦੁਖੀ ਤੇ ਗਰੀਬੜਾ ਜਿਹਾ ਰਹਿੰਦਾ ਹੈ। ਸੰਤ ਕੇ ਨਿੰਦਕ ਕੋ ਸਰਬ ਰੋਗ, ਸੰਤ ਕੇ ਨਿੰਦਕ ਕੋ ਸਦਾ ਵਿਜੋਗ। ਸੰਤ ਦੀ ਨਿੰਦਾ ਕਰਨ ਵਾਲੇ ਨੂੰ ਕਈ ਤਰ੍ਹਾਂ ਦੇ ਰੋਗ ਵਿਆਪਦੇ ਨੇ ਤੇ ਪਰਮਾਤਮਾ ਵੱਲੋਂ ਉਹਨੂੰ ਹਮੇਸ਼ਾ ਵਿਛੋੜਾ ਪਿਆ ਰਹਿੰਦਾ ਹੈ। ਸੰਤ ਕੀ ਨਿੰਦਾ ਦੋਖ ਮਹਿ ਦੋਖ, ਨਾਨਕ ਸੰਤ ਪਾਵੈ ਤਾਂ ਉਸ ਕਾ ਵੀ ਹੋਏ ਮੋਖ। ਸੰਤ ਦੀ ਨਿੰਦਾ ਕਰਨ ਵਾਲਾ ਕਹਿੰਦੇ ਵੱਡਾ ਹੀ ਕਹਿੰਦੇ ਪਾਪਾਂ ਵਾਲਾ ਹੁੰਦਾ, ਪਰ ਕਹਿੰਦੇ ਨਾਨਕ ਜੀ ਜੇ ਸੰਤ ਨੂੰ ਭਾ ਜਾਵੇ ਨਾ, ਉਸ ਜੀਵ ਨੂੰ ਜੋ ਨਿੰਦਕ ਹੈ ਉਹਨੂੰ ਵੀ ਮੁਕਤੀ ਪ੍ਰਾਪਤ ਹੋ ਜਾਂਦੀ ਹੈ। ਸੰਤ ਕਾ ਦੋਖੀ ਸਦਾ ਅਪਵਿੱਤ, ਸੰਤ ਕਾ ਦੋਖੀ ਕਿਸੇ ਕਾ ਨਹੀਂ ਮਿੱਤ। ਸੰਤਾਂ ਦੀ ਨਿੰਦਾ ਕਰਨ ਵਾਲਾ ਵਿਕਾਰਾਂ ਨਾਲ ਭਰਿਆ ਹੁੰਦਾ ਤੇ ਉਹ ਕਿਸੇ ਦਾ ਵੀ ਮਿੱਤਰ ਨਹੀਂ ਹੁੰਦਾ। ਸੰਤ ਕੇ ਦੋਖੀ ਕੋ ਡਾਨ ਲਾਗੈ, ਸੰਤ ਕੇ ਦੋਖੀ ਕੋ ਸਭ ਤਿਆਗੈ। ਸੰਤ ਦੀ ਨਿੰਦਾ ਕਰਨ ਵਾਲੇ ਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਸਜ਼ਾ ਮਿਲਦੀ ਹੈ, ਸਾਰੇ ਹੀ ਉਸ ਦਾ ਤਿਆਗ ਕਰਦੇ ਨੇ, ਕੋਈ ਵੀ ਉਸ ਦੇ ਨਾਲ ਵਰਤ ਵਿਵਹਾਰ ਨਹੀਂ ਰੱਖਣਾ ਚਾਹੁੰਦਾ।
ਸੰਤ ਕਾ ਦੋਖੀ ਮਹਾ ਅਹੰਕਾਰੀ, ਸੰਤ ਕਾ ਦੋਖੀ ਸਦਾ ਵਿਕਾਰੀ। ਸੰਤਾਂ ਦੀ ਨਿੰਦਾ ਕਰਨ ਵਾਲਾ ਅਭਿਮਾਨ ਵਿੱਚ ਹੁੰਦਾ ਹੈ ਤੇ ਸੰਤ ਕਾ ਦੋਖੀ ਸਦਾ ਵਿਕਾਰੀ, ਤੇ ਉਹਨੂੰ ਹਮੇਸ਼ਾ ਹੀ ਵਿਕਾਰਾਂ ਵਿੱਚ ਗਲਤਾਨ ਹੁੰਦਾ ਹੈ। ਸੰਤ ਕਾ ਦੋਖੀ ਜਨਮੈ ਮਰੈ, ਸੰਤ ਕੀ ਦੂਖ ਨ ਸੁਖ ਤੇ ਟਰੈ। ਸੰਤ ਦੀ ਨਿੰਦਾ ਕਰਨ ਵਾਲਾ ਜਨਮ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ ਤੇ ਉਹਨੂੰ ਕੋਈ ਸੁੱਖ ਨਹੀਂ ਪ੍ਰਾਪਤ ਹੁੰਦੇ। ਸੰਤ ਕੇ ਦੋਖੀ ਕੋ ਨਾਹੀ ਠਾਉ, ਨਾਨਕ ਸੰਤ ਭਾਵੈ ਤਾਂ ਲਏ ਮਿਲਾਏ। ਕਹਿੰਦੇ ਸੰਤ ਦੀ ਨਿੰਦਾ ਕਰਨ ਵਾਲੇ ਨੂੰ ਕੋਈ ਆਸਰਾ ਨਹੀਂ ਹੁੰਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪਰ ਨਾਨਕ ਜੀ ਕਹਿੰਦੇ ਨੇ ਜੇ ਸੰਤ ਨੂੰ ਭਾ ਜਾਵੇ ਤਾਂ ਇਹ ਪਰਮਾਤਮਾ ਵਿੱਚ ਵੀ ਨਿੰਦਕ ਦੀ ਸਮਾਈ ਹੋ ਜਾਂਦੀ ਹੈ। ਸੰਤ ਕਾ ਦੋਖੀ ਅਧ ਬੀਚ ਤੇ ਟੂਟੈ, ਸੰਤ ਕਾ ਦੋਖੀ ਕਿਤੇ ਕਾਜ ਨਾ ਪਹੁੰਚੈ। ਜਿਹੜਾ ਕਹਿੰਦੇ ਸੰਤ ਦਾ ਦੋਖੀ ਹੁੰਦਾ ਨਾ, ਸੰਤ ਦੀ ਨਿੰਦਿਆ ਕਰਨ ਵਾਲਾ ਹੁੰਦਾ, ਉਹ ਆਪਣੀ ਪੂਰੀ ਉਮਰ ਵੀ ਨਹੀਂ ਭੋਗਦਾ, ਉਹਦੀ ਜਵਾਨੀ ਵਿੱਚ ਮੌਤ ਹੋ ਜਾਂਦੀ ਹੈ ਤੇ ਉਹਦੇ ਕਾਰਜ ਵੀ ਨੇਪਰੇ ਨਹੀਂ ਚੜ੍ਹਦੇ ਜਿਹੜੇ ਦੁਨਿਆਵੀ ਕੰਮ ਨੇ। ਸੰਤ ਕੇ ਦੋਖੀ ਕੋ ਉਦਿਆਨ ਭਰਮਾਈਐ, ਸੰਤ ਕਾ ਦੋਖੀ ਉਜੜ ਪਾਈਐ। ਸੰਤ ਦੀ ਨਿੰਦਿਆ ਕਰਨ ਵਾਲਾ ਜੰਗਲਾਂ ਦੇ ਵਿੱਚ ਭਟਕਦਾ ਫਿਰਦਾ ਹੈ ਤੇ ਉਹ ਆਪਣੇ ਅਸਲੀ ਰਸਤੇ ਤੋਂ ਖੁੰਝ ਜਾਂਦਾ ਹੈ। ਸੰਤ ਕਾ ਦੋਖੀ ਅੰਤਰ ਤੇ ਥੋਥਾ, ਜਿਉ ਸਾਸ ਬਿਨਾ ਮਿਰਤਕ ਕੀ ਲੋਥਾ। ਜਿਸ ਤਰ੍ਹਾਂ ਕਹਿੰਦੇ ਸਾਹ ਨਾ ਆਉਣ ਤੋਂ ਬਿਨਾਂ ਮ੍ਰਿਤਕ ਦੀ ਲੋਥ ਹੁੰਦੀ ਹੈ, ਇਸ ਤਰ੍ਹਾਂ ਦੋਖੀ ਹੈ ਜਿਹੜਾ ਸੰਤ ਦੀ ਨਿੰਦਿਆ ਕਰਨ ਵਾਲਾ, ਉਹਦਾ ਅੰਦਰ ਇਸ ਤਰ੍ਹਾਂ ਖਾਲੀ ਹੁੰਦਾ। ਸੰਤ ਕੇ ਦੋਖੀ ਕੀ ਜੜ ਕਿਛ ਨਾਹੇ, ਆਪਨ ਬੀਜ ਆਪੇ ਹੀ ਖਾਹੇ। ਜਿਹੜਾ ਕਹਿੰਦੇ ਸੰਤ ਦੀ ਨਿੰਦਿਆ ਕਰਨ ਵਾਲਾ, ਉਹਦੀ ਕੋਈ ਸਿਮਰਨ ਕਰਨ ਵਾਲੀ ਪੱਕੀ ਨੀਂਹ ਨਹੀਂ ਬਣੀ ਹੁੰਦੀ। ਫਿਰ ਕਹਿੰਦੇ ਜਿਸ ਤਰ੍ਹਾਂ ਦਾ ਉਹਨੇ ਬੀਜਿਆ ਹੁੰਦਾ ਉਸ ਤਰ੍ਹਾਂ ਦਾ ਹੀ ਖਾ ਰਿਹਾ ਹੁੰਦਾ। ਨਿੰਦਕ ਦੇ ਵੀ ਵੱਸ ਦੀ ਗੱਲ ਨਹੀਂ, ਉਹਦੇ ਪੂਰਬਲੇ ਸੰਸਕਾਰ ਇਸ ਤਰ੍ਹਾਂ ਦੇ ਨਿੰਦਿਆ ਵਾਲੇ ਬਣੇ ਨੇ ਤੇ ਜਿਹੜੇ ਹੁਣ ਤੱਕ ਚੱਲੇ ਆ ਰਹੇ ਨੇ। ਵਾਹਿਗੁਰੂ ਜੀ, ਵਾਹਿਗੁਰੂ। ਸੰਤ ਕੇ ਦੋਖੀ ਕੋ ਅਵਰ ਨ ਰਾਖਨ ਹਾਰ, ਨਾਨਕ ਸੰਤ ਭਾਵੈ ਤਾਂ ਲਏ ਉਬਾਰ।
ਕਹਿੰਦੇ ਸੰਤ ਦੇ ਦੋਖੀ ਨੂੰ, ਨਿੰਦਿਆ ਕਰਨ ਵਾਲੇ ਨੂੰ ਹੋਰ ਤੇ ਕੋਈ ਨਹੀਂ ਬਚਾ ਸਕਦਾ, ਹੋਰ ਕੋਈ ਉਹਦਾ ਆਸਰਾ ਨਹੀਂ ਬਣ ਸਕਦਾ। ਨਾਨਕ ਜੀ ਕਹਿੰਦੇ ਨੇ ਜੇ ਸੰਤ ਨੂੰ ਹੀ ਭਾ ਜਾਵੇ ਤਾਂ ਉਹਨੂੰ ਉਹ ਇਸ ਵਿਕਾਰਾਂ ਚੋਂ, ਮਾਇਆ ਦੇ ਵਿਕਾਰਾਂ ਚੋਂ, ਇਸ ਗਲਤ ਜਿਹੜੀਆਂ ਆਦਤਾਂ ਨੇ ਇਹਨਾਂ ਵਿੱਚੋਂ, ਉਹੀ ਸੰਸਾਰ ਦੇ ਭਵਜਲ ਤੋਂ ਸੰਤ ਹੀ ਉਹਨਾਂ ਨੂੰ ਉਤਾਰ ਲੈ ਪਾਰ, ਹੋਰ ਉਹਦੀ ਕੋਈ ਆਸਰਾ ਨਹੀਂ ਹੈ। ਸੰਤ ਕਾ ਦੋਖੀ ਇਉ ਬਿਲਲਾਏ, ਜਿਉ ਜਲ ਬਿਹੂਨ ਮਛਲੀ ਤੜਫੜਾਏ। ਕਹਿੰਦੇ ਜਿਸ ਤਰ੍ਹਾਂ ਜਲ ਤੋਂ ਬਾਹਰ ਕੱਢੀ ਹੋਈ ਮੱਛੀ ਤੜਫਦੀ ਹੈ ਨਾ, ਸੰਤ ਦਾ ਜਿਹੜਾ ਦੋਖੀ ਹੈ ਨਾ, ਕਿ ਇਸ ਤਰ੍ਹਾਂ ਵਿਰਲਾਪ ਕਰਦਾ ਹੈ। ਸੰਤ ਕਾ ਦੋਖੀ ਭੂਖਾ ਨਹੀਂ ਰਾਜੈ, ਜਿਉ ਪਾਵਕ ਈਂਧਨ ਨਹੀਂ ਤਰਾਪੈ। ਕਹਿੰਦੇ ਜਿਸ ਤਰ੍ਹਾਂ ਅੱਗ ਬਾਲਣ ਤੋਂ ਨਹੀਂ ਰੱਜਦੀ ਨਾ, ਸੰਤ ਦੀ ਨਿੰਦਾ ਕਰਨ ਵਾਲਾ ਮਾਇਆ ਵੱਲੋਂ ਇਸ ਤਰ੍ਹਾਂ ਨਹੀਂ ਰੱਜਦਾ, ਹਮੇਸ਼ਾ ਭੁੱਖਾ ਹੀ ਰਹਿੰਦਾ। ਸੰਤ ਕਾ ਦੋਖੀ ਛੂਟੈ ਇਕੇਲਾ, ਜਿਉ ਬੁਆੜ ਥਿਲ ਖੇਤ ਮਾਹੇ ਦੁਹੇਲਾ। ਸੰਤ ਕਾ ਦੋਖੀ ਛੂਟੈ ਇਕੇਲਾ, ਜਿਉ ਬੁਆੜ ਤਿਲ ਖੇਤ ਮਾਹੇ ਦੁਹੇਲਾ। ਜਿਸ ਤਰ੍ਹਾਂ ਕਹਿੰਦੇ ਤਿਲ ਦਾ ਕੋਈ ਸੁੱਕਿਆ ਹੋਇਆ ਸੜਿਆ ਹੋਇਆ ਬੂਟਾ ਅੰਦਰੋਂ ਕਹਿੰਦੇ ਇਕੱਲਾ ਪਿਆ ਹੁੰਦਾ ਖੇਤ ਵਿੱਚ, ਇਸ ਤਰ੍ਹਾਂ ਹੀ ਕਹਿੰਦੇ ਸੰਤ ਦਾ ਦੋਖੀ ਇਕੱਲਾ ਹੁੰਦਾ, ਉਹਦੇ ਕੋਈ ਸੰਗੀ ਸਾਥੀ ਨਹੀਂ ਰਹਿ ਜਾਂਦਾ। ਸੰਤ ਕਾ ਦੋਖੀ ਧਰਮ ਤੇ ਰਹਿਤ, ਸੰਤ ਕਾ ਦੋਖੀ ਸਦ ਮਿਥਿਆ ਕਹਿਤ। ਕਹਿੰਦੇ ਉਹਦਾ ਕੋਈ ਧਰਮ ਨਹੀਂ ਹੁੰਦਾ ਨਿੰਦਾ ਕਰਨ ਵਾਲੇ ਦਾ ਸੰਤ ਦੀ, ਤੇ ਉਹ ਕਹਿੰਦੇ ਹਮੇਸ਼ਾ ਝੂਠ ਹੀ ਬੋਲਦਾ ਹੈ। ਕਿਰਤ ਨਿੰਦਕ ਕਾ ਧੁਰ ਹੀ ਪਿਆ, ਨਾਨਕ ਜੋ ਤਿਸ ਭਾਵੈ ਸੋਈ ਥੀਆ। ਕਹਿੰਦੀ ਜਿਹੜੇ ਇਹ ਨਿੰਦਾ ਕਰਨ ਦੀ ਵਾਦੀ ਹੁੰਦੀ ਆ ਨਾ ਨਿੰਦਕ ਦੀ, ਉਹ ਉਹਦੀ ਪੁਰਾਣੇ ਸੰਸਕਾਰਾਂ ਦੇ ਕਾਰਨ ਧੁਰ ਤੋਂ ਬਣੀ ਹੁੰਦੀ ਆ। ਫਿਰ ਨਾਨਕ ਜੀ ਕਹਿੰਦੇ ਨੇ ਜੋ ਪਰਮਾਤਮਾ ਨੂੰ ਚੰਗਾ ਲੱਗਦਾ ਉਸ ਤਰ੍ਹਾਂ ਹੀ ਹੁੰਦਾ ਹੈ, ਉਸ ਤਰ੍ਹਾਂ ਹੀ ਉਹਨੇ ਜੀਵ ਦੀ ਲਿਖਤ ਲਿਖੀ ਹੈ। ਸੰਤ ਕਾ ਦੋਖੀ ਬਿਗੜ ਰੂਪ ਹੋਏ ਜਾਏ, ਸੰਤ ਕੇ ਦੋਖੀ ਕੋ ਦਰਗਹਿ ਮਿਲੈ ਸਜਾਏ। ਸੰਤ ਦਾ ਦੋਖੀ ਹੈ ਨਾ, ਕਿਉਂਕਿ ਵਿਕਾਰਾਂ ਨਾਲ ਭਰਿਆ ਹੁੰਦਾ, ਫਿਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਹਨੂੰ ਸਜ਼ਾ ਮਿਲਦੀ ਆ। ਸੰਤ ਕਾ ਦੋਖੀ ਸਦਾ ਸਹਿਕਾਈਐ, ਸੰਤ ਕਾ ਦੋਖੀ ਨਾ ਮਰੈ ਨਾ ਜੀਵਾਈਐ। ਕਹਿੰਦੇ ਸੰਤ ਦੀ ਨਿੰਦਾ ਕਰਨ ਵਾਲੇ ਦਾ ਇਹ ਹਾਲ ਹੁੰਦਾ, ਨਾ ਤਾਂ ਉਹ ਮਰਿਆ ਹੁੰਦਾ ਤੇ ਨਾ ਹੀ ਉਹ ਜੀਂਦਿਆਂ ਵਿੱਚ ਹੁੰਦਾ, ਜਿਵੇਂ ਹਮੇਸ਼ਾ ਉਹ ਤੜਫ ਰਿਹਾ ਹੁੰਦਾ, ਇਸ ਤਰ੍ਹਾਂ ਦੀ ਉਹਦੀ ਹਾਲਤ ਹੁੰਦੀ ਆ। ਸੰਤ ਕੇ ਦੋਖੀ ਕੀ ਪੂਜੇ ਨਾ ਆਸਾ, ਸੰਤ ਕਾ ਦੋਖੀ ਉਠ ਚਲੈ ਨਿਰਾਸਾ।
ਉਹਦੀ ਕਹਿੰਦੇ ਕੋਈ ਆਸ ਨਹੀਂ ਪੂਰੀ ਹੁੰਦੀ, ਉਹ ਜੀਵਨ ਦੇ ਵਿੱਚੋਂ ਨਿਰਾਸ਼ ਹੀ ਤੁਰ ਜਾਂਦਾ। ਸੰਤ ਕੈ ਦੋਖ ਨ ਤ੍ਰਿਸ਼ਟੈ ਕੋਏ, ਜੈਸਾ ਭਾਵੇ ਤੈਸਾ ਕੋਈ ਹੋਏ। ਕਹਿੰਦੇ ਸੰਤ ਦੇ ਜਿਹੜਾ ਦੁੱਖ ਹੀ ਹੁੰਦਾ, ਉਹ ਕਦੇ ਉਹਦੀ ਤ੍ਰਿਸ਼ਨਾ ਨਹੀਂ ਖਤਮ ਹੁੰਦੀ ਹੈਗੀ। ਤੇ ਜਿਸ ਤਰ੍ਹਾਂ ਦਾ ਕਹਿੰਦੇ ਵੀ ਕੋਈ ਜੈਸਾ ਭਾਵੇ ਤੈਸਾ ਕੋਈ ਹੋਏ, ਕਹਿੰਦੇ ਜਿਵੇਂ ਦਾ ਕਿਸੇ ਦੀ ਅੰਦਰੋਂ ਨੀਅਤ ਹੁੰਦੀ ਹੈ ਨਾ, ਉਸ ਤਰ੍ਹਾਂ ਦਾ ਕਹਿੰਦੇ ਉਹਦਾ ਸੁਭਾਅ ਬਣ ਜਾਂਦਾ। ਅੱਗੇ ਬਾਣੀ 'ਚ ਪੜ੍ਹਿਆ ਨਾ, ਇੱਦਾਂ ਵੀ ਆਉਂਦਾ, ਜੈਸਾ ਭਾਵੇ ਤੈਸੋ ਹੋਏ। ਜਿਸ ਤਰ੍ਹਾਂ ਦਾ ਕੋਈ ਅੰਦਰੋਂ ਚਾਹੁੰਦਾ ਨਾ, ਜਿਸ ਤਰ੍ਹਾਂ ਦੀ ਕਹਿੰਦੇ ਵੀ ਨੀਤ ਨੀਤ ਨੂੰ ਮੁਰਾਦਾਂ ਵਾਲੀ ਗੱਲ ਹੋ ਜਾਂਦੀ ਆ, ਵੀ ਜਿਸ ਤਰ੍ਹਾਂ ਦੀ ਅੰਦਰੋਂ ਕਿਸੇ ਦੀ ਖਾਹਿਸ਼ ਹੁੰਦੀ ਆ, ਉਸ ਤਰ੍ਹਾਂ ਦਾ ਉਹਦਾ ਸੁਭਾਅ ਬਣ ਜਾਂਦਾ ਹੈ। ਪਿਆ ਕਿਰਤ ਨਾ ਮੇਟੈ ਕੋਏ, ਨਾਨਕ ਜਾਣੈ ਸੱਚਾ ਸੋਏ। ਫਿਰ ਨਾਨਕ ਜੀ ਕਹਿੰਦੇ ਨੇ ਇਹ ਤਾਂ ਪਰਮਾਤਮਾ ਦੀ ਖੇਡ ਆ, ਪਰਮਾਤਮਾ ਹੀ ਜਾਣਦਾ। ਕਹਿੰਦੇ ਜੀਵ ਆਪਣੇ ਪੁਰਾਣੇ ਪੂਰਬਲੇ ਕਰਮਾਂ ਦੇ ਹਿਸਾਬ ਨਾਲ ਕਿਸ ਗੇੜ ਵਿੱਚ ਪਏ ਹੋਏ ਨੇ ਕਰਮਾਂ ਦੇ, ਉਹਨਾਂ ਨੂੰ ਕੋਈ ਖਤਮ ਨਹੀਂ ਕਰ ਸਕਦਾ ਉਸ ਸੱਚੇ ਤੋਂ ਬਿਨਾਂ। ਪਰ ਇਹ ਉਹਦੀ ਖੇਡ ਆ, ਕਹਿੰਦੇ ਜਾਣਦਾ ਵੀ ਉਹੀ ਆ ਵੀ ਕੀ ਖੇਡ ਆ ਇਹ ਕਰਮਾਂ ਵਾਲੀ। ਸਭ ਘਟ ਤਿਸ ਕੇ ਉਹ ਕਰਨੈ ਹਾਰ, ਸਦਾ ਸਦਾ ਤਿਸ ਕੋ ਨਮਸਕਾਰ। ਕਹਿੰਦੇ ਇਹ ਸਾਰੇ ਸਰੀਰ ਉਸ ਪਰਮਾਤਮਾ ਦੇ ਬਣਾਏ ਹੋਏ ਨੇ। ਕਹਿੰਦੇ ਫਿਰ ਉਹ ਪਰਮਾਤਮਾ ਹੀ ਸਾਰੀ ਖੇਡ ਜਾਣੇ ਕਿ ਵੀ ਜੀਵ ਜਿਹੜੇ ਚੱਕਰਾਂ ਵਿੱਚ ਪਏ ਨੇ, ਆਵਾਗਮਨ ਦੇ 'ਚ ਪਏ ਨੇ ਜਾਂ ਬੁਰੇ ਵਿਕਾਰਾਂ 'ਚ ਪਏ ਨੇ, ਮਾਇਆ ਦੇ ਚੱਕਰ 'ਚ ਪਏ ਨੇ, ਵੀ ਇਹ ਕੀ ਖੇਡ ਆ, ਉਹਨਾਂ ਦੇ ਪੂਰਬਲੇ ਕਰਮ ਨੇ ਕਿ ਕੀ ਚੱਕਰ ਹੈ। ਕਹਿੰਦੇ ਇਹ ਪਰਮਾਤਮਾ ਹੀ ਜਾਣੇ ਕਰਨ ਵਾਲਾ। ਕਹਿੰਦੇ ਅਸੀਂ ਤਾਂ ਇਹ ਹੈ ਕਿ ਉਹ ਸਦਾ ਸਦਾ ਸਾਡੀ ਉਹਨੂੰ ਨਮਸਕਾਰ ਆ ਕਰਨ ਵਾਲੇ ਨੂੰ। ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸੇ ਧਿਆਵੋ ਸਾਸ ਗਿਰਾਸ। ਕਹਿੰਦੇ ਪਰਮਾਤਮਾ ਦੀ ਸਿਫਤ ਸਲਾਹ ਦਿਨ ਰਾਤ ਕਰੋ, ਹਰ ਇੱਕ ਸਾਹ ਦੇ ਨਾਲ ਕਹਿੰਦੇ ਉਹਨੂੰ ਧਿਆਓ, ਉਹਦਾ ਨਾਮ ਜਪੋ। ਸਭ ਕਛ ਵਰਤੈ ਤਿਸ ਕਾ ਕੀਆ, ਜੈਸਾ ਕਰੇ ਤੈਸਾ ਕੋ ਥੀਆ। ਕਹਿੰਦੇ ਸਭ ਕੁਛ ਉਸ ਪਰਮਾਤਮਾ ਦਾ ਹੀ ਕੀਤਾ ਹੋਇਆ ਵਰਤ ਰਿਹਾ, ਜਿਵੇਂ ਕਹਿੰਦੇ ਉਹਨੂੰ ਚੰਗਾ ਲੱਗ ਰਿਹਾ ਉਹ ਉਵੇਂ ਸਾਰਾ ਭਾਣਾ ਵਰਤਾ ਰਿਹਾ। ਆਪਣਾ ਖੇਲ ਆਪ ਕਰਨੈ ਹਾਰ, ਦੂਸਰ ਕੌਣ ਕਹੇ ਵਿਚਾਰ। ਕਹਿੰਦੇ ਪਰਮਾਤਮਾ ਦੀ ਜਿਹੜੀ ਇਹ ਜਗਤ ਦੀ ਖੇਡ ਆ, ਉਹਨੇ ਆਪ ਹੀ ਬਣਾਈ ਆ ਔਰ ਸੁਤੰਤਰ ਇੱਛਾ ਦੇ ਨਾਲ ਬਣਾਈ ਆ। ਇਹਦੇ ਉੱਪਰ ਕੋਈ ਹੋਰ ਕਿੰਤੂ ਪਰੰਤੂ ਨਹੀਂ ਕਰ ਸਕਦਾ ਔਰ ਉਹ ਇਹਦੇ ਬਾਰੇ ਕਿਸੇ ਨਾਲ ਵਿਚਾਰ ਵੀ ਨਹੀਂ ਕਰਦਾ। ਉਹ ਆਪਣੀ ਖੁਦ ਦੀ ਇੱਛਾ ਦੇ ਨਾਲ ਸੰਸਾਰ ਦੀ ਖੇਡ ਖੇਡ ਰਿਹਾ ਹੈ।
ਜਿਸਨੋ ਕਿਰਪਾ ਕਰੈ ਤਿਸ ਆਪਨ ਨਾਮ ਦੇ, ਵਡਭਾਗੀ ਨਾਨਕ ਜਨ ਸੇ। ਜਿਸਨੋ ਕਿਰਪਾ ਕਰੈ ਤਿਸ ਆਪਨ ਨਾਮ ਦੇ, ਵਡਭਾਗੀ ਨਾਨਕ ਜਨ ਸੇ। ਨਾਨਕ ਜੀ ਕਹਿੰਦੇ ਨੇ ਵੀ ਜਿਹਦੇ ਉੱਤੇ ਪਰਮਾਤਮਾ ਕਿਰਪਾ ਕਰਦਾ, ਉਹਨੂੰ ਆਪਦਾ ਨਾਮ ਦਾਨ ਦਿੰਦਾ। ਕਹਿੰਦੇ ਜਿਨ੍ਹਾਂ ਨੂੰ ਇਹ ਨਾਮ ਦਾਨ ਮਿਲਦਾ, ਨਾਨਕ ਜੀ ਕਹਿੰਦੇ ਵੱਡੇ ਭਾਗਾਂ ਵਾਲੇ ਨੇ। ਉਹਨਾਂ ਦੇ ਭਾਗ ਬਹੁਤ ਵੱਡੇ ਨੇ ਜਿਨ੍ਹਾਂ ਨੂੰ ਪਰਮਾਤਮਾ ਵੱਲੋਂ ਨਾਮ ਦੀ ਦਾਤ ਮਿਲ ਜਾਂਦੀ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਆਪ ਦੀ ਇਸ ਅਣਜਾਣ ਬੱਚੀ ਦੀਆਂ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਸੱਚੇ ਪਾਤਸ਼ਾਹ।